ਘਰੇ ਹੈ ਨਹੀਂ ਕੋਈ।
ਉਹ ਬਾਈ ਘਰੇ ਆ ਨਹੀਂ ਮੰਗਣ ਵਾਲੇ ਤੁਸੀਂ ਯਾਰ, ਤੁਰੇ ਰਹਿੰਦੇ ਆ ਦੂਜੇ ਕੁ
ਚੱਲ ਫਿਰ ਇਹਨੂੰ ਤਾਂ ਲੁੱਟੀਏ।
ਨਹੀਂ ਪਾ ਦਿਓ ਯਾਰ ਕੋਈ ਦਾਲ ਦੂਲ, ਆਟਾ ਉਟਾ ਕੋਈ ਹੋਵੇ ਤਾਂ ਦੁੱਧ ਦੁੱਧ ਪਾ ਦਿਓ ਥੋੜਾ ਬਹੁਤਾ।
ਦਿਨ। ਦੁੱਧ ਸਾਰਾ ਹੀ ਆ, ਅੱਧਾ ਕਿਲੋ ਲਿਆਈਦਾ ਸ਼ਾਮ ਨੂੰ।
ਕੋਈ ਨਾ ਗਰਾਸੀ ਪਾ ਦਿਓ ਇੱਕ, ਦੁਆ ਲੱਗੂਗੀ,
ਤੇ ਐ ਕਰੋ, ਅੱਗੋਂ ਹੋਇਆ ਤੁਸੀਂ, ਦਵਾ ਤਾਂ ਲੱਗੀ ਪਈ ਆ, ਤਾਂ ਤਾਂ ਇੱਥੇ ਤੁਰੇ ਫਿਰਦੇ ਆ।
ਮਾਲਕ ਗੁੱਡੀਆਂ ਚਾੜੂਗਾ।
ਕਿੱਥੋਂ ਆਏ ਬਾਬਾ?
ਬਾਬੇ ਆਏ ਆ, ਇੱਥੋਂ ਹੀ ਆਏ ਆ, ਨੇੜਿਓਂ ਹੀ ਆਏ ਆ, ਤਾਂ ਹੀ ਡੇਲੀ ਆਈਦਾ, ਤੁਹਾਨੂੰ ਪਤਾ ਹੀ ਆ।
ਅੱਗੇ ਬਣ
ਡੇਲੀ ਸਾਹਿਬ ਨਾ ਆਇਆ ਕਰੋ, ਉਹੀ ਤਾਂ ਕਹਿਣ ਦਾ ਮਤਲਬ ਆ।
ਮਤਲਬ ਹਫ਼ਤੇ 'ਚ ਇੱਕ ਦੋ ਵਾਰੀ ਤਾਂ ਆਈ ਜਾਈਦਾ ਜੀ।
ਅੱਛਾ,
ਕੀ ਕਰੀਏ ਹੁਣ, ਅਸੀਂ ਘਰ ਵੀ ਚਲਾਉਣਾ ਜੀ ਆਪਦਾ।
ਤੇ ਕੀ ਆਟਾ ਉਟਾ ਲੈਂਦੇ ਆ ਕਿ ਕੀ?
ਦੇ ਦਿਓ ਜੀ ਜੋ ਖੁਸ਼ੀ ਨਾਲ ਜੋ ਬਣਦਾ ਜੁੜਦਾ ਦੇ ਦਿਓ।
ਯਾਰ ਰੋਜ਼ ਹੀ ਤੂੰ ਦਸ ਰੁਪਈਏ ਲੈ ਜਾਂਦਾ, ਕਦੇ ਪੰਜ ਲੈ ਜਾਂਦਾ, ਕਰਦਾ ਕੀ?
ਸ਼ਾਮ ਨੂੰ ਜਾਈਦਾ ਜੀ ਉੱਥੇ ਠੇਕੇ ਤੇ।
ਇਹ ਬੀੜੀਆਂ ਪੀਂਦੇ ਆ ਯਾਰ, ਇਹਨਾਂ ਨੂੰ ਨਾ ਪਾਇਆ ਕਰੋ ਯਾਰ ਦਾਣੇ ਦੂਣੇ।
ਪਾ ਦਿਓ ਜੀ, ਦੁਆ ਲੱਗੂ ਜੀ ਉਹਦੀ ਉੱਪਰਲੇ ਦੀ।
ਚੱਲ ਤੈਨੂੰ ਨਹੀਂ ਲੱਗ ਰਹੀ ਹੈਂ?
ਸਾਨੂੰ ਨਹੀਂ ਨਾ ਥੋੜ ਸਾਡੀ ਤੁਹਾਨੂੰ ਲੱਗੂ।
ਚੱਪਲਾਂ ਦੇਖੋ ਜੀ, ਪਿਊਮਾ ਦੀਆਂ ਚੱਪਲਾਂ ਪਾਈਆਂ ਤੇ ਆਟਾ ਮੰਗਣ ਆਏ।
ਇਹ ਤਾਂ ਜੀ ਤੁਹਾਡੇ ਵਰਗੇ ਭਗਤਾਂ ਨੇ ਦਾਨ ਕੀਤੀਆਂ ਨੇ।
video ਨਾ ਬਣਾ ਬਾਬਿਆਂ ਦੀ।
ਬਾਬਾ ਹੈ ਨਹੀਂ ਬਾਬਾ ਘਰੇ?
video ਬਣਾ ਕੇ ਨੈੱਟ ਤੇ ਚਾੜੋਗੇ ਤਾਂ ਜੀ ਆਹ ਤੁਹਾਡਾ ਕੰਮ ਬਹੁਤ ਚੱਲੂਗਾ ਜੀ। ਸਾਨੂੰ ਰੱਖ ਲਓ ਨਾਲ ਅੱਜ ਬਾਬਿਆਂ ਨੂੰ।
ਨਹੀਂ, ਸ਼ਾਇਦ ਸ਼ਾਇਦ ਬਾਬਾ ਤੁਹਾਨੂੰ ਵੀ ਕੋਈ ਲੈ ਜੇ ਚੱਕ ਕੇ video.
ਬਾਬਿਆਂ ਨੂੰ ਚੱਕ ਕੇ ਲਿਜਾਂਦੇ ਹੀ ਰਹਿੰਦੇ ਆ, ਭਗਤ ਲੈ ਜਾਂਦੇ ਆ, ਭਗਤ ਬਹੁਤ ਨੇ ਸਾਡੇ ਜੀ।
ਤੁਸੀਂ ਆਪ
ਬਸ ਜੀ ਕੀ ਕਵਾਂ।
ਬਾਬਾ ਮੋਟਰਸਾਈਕਲ ਕਿੱਥੋਂ ਲਿਆ ਜੇ?
ਇਹ ਚੋਰੀ ਵਾਲਾ ਜੀ,
ਰਾਹ 'ਚ ਚੱਕਿਆ ਕਿਸੇ ਦਾ।
ਆਹ ਦੇਖ ਲਓ ਜੀ ਮੋਟਰਸਾਈਕਲ ਬਾਬਿਆਂ ਦਾ ਜੀ, ਕਿਹੜਾ ਚੋਰੀ ਦਾ ਜੀ?
ਕਾਪੀ ਤੋਂ ਬਿਨਾਂ ਜੀ।
ਨਹੀਂ, ਚੋਰੀ ਦਾ ਨਹੀਂ ਲੱਗਦਾ, ਤੁਸੀਂ ਹੱਟੇ ਕੱਟੇ ਲੱਗਦੇ ਆ।
ਆਹ ਸਾਈਕਲ ਕਿਵੇਂ ਆਪਣਾ ਹੀ ਹੈ ਜੀ, ਇੱਥੇ ਹੀ ਖੜਾ ਰਹਿੰਦਾ ਜੀ।
ਓਏ, ਇਹਦੇ ਤੇ ਨਾ ਹੱਕ ਰੱਖੀ
ਚਾਹੀਦਾ ਜੀ, ਜਵਾਕ ਸਕੂਲੇ ਪੜ੍ਹਨ ਜਾਂਦੇ ਆ। ਰਾਤ ਨੂੰ ਕਿਵੇਂ ਕਿੱਥੇ ਸੌਂਦੇ ਹੋ?
ਬਾਬਾ,
ਅੰਦਰ ਹੀ ਸੌਂਦੇ ਹੋ? ਸਾਈਕਲ ਕੋਈ ਨਹੀਂ ਬਾਹਰ ਹੀ ਰੱਖਿਆ ਕਰੋ।
ਅੰਦਰ ਹੀ ਸੌਣਾ ਹੋਰ ਨਹੀਂ, ਅੰਦਰ ਲਾ ਦਈਦਾ।
ਉਹ ਪਾਣੀ ਵਾਲਾ ਕੂਲਰ ਜਿਹਾ ਵਾਟਰ ਪਿਆ ਉੱਥੇ।
ਉਧਰ ਨਾ ਤੂੰ ਨਿਗਾਹ ਮਾਰ।
ਚਲੋ
ਤੂੰ ਦੱਸ, ਉਹ ਪੰਜ ਰੁਪਏ ਬਹੁਤ ਆ?
ਜੋ ਬਣਦਾ ਜੁੜਦਾ ਦੇ ਦਿਓ ਜੀ, ਆਪਾਂ ਲੈ ਲਈਦਾ।
ਤੇ ਕੀ ਗੱਲ, ਕੀ ਨੌਕਰੀ ਲੱਗਾ ਸਾਡੇ ਇੱਥੇ ਜੇ ਤਨਖਾਹ ਦਈਏ ਤੈਨੂੰ?
ਦੇ ਦਿਓ ਜੀ।
ਤੇ ਆ ਬਾਬਾ ਨਹੀਂ ਬੋਲਦਾ ਕੁਛ, ਇਹ ਸਾਇਲੈਂਟ ਬਾਬਾ।
ਇਹ ਅਗਲੇ ਘਰੇ ਬੋਲੂਗਾ। ਵਾਰੀ ਵੱਟਾ ਰੱਖਿਆ ਜੀ, ਇੱਕ ਘਰੇ ਇਹ, ਇੱਕ ਘਰੇ ਮੈਂ।
ਸਹੀ ਹੈ ਬਾਬਾ ਤੁਹਾਡਾ ਕਮਰ ਲਾ ਲਓ ਯਾਰ ਸਾਨੂੰ ਵੀ ਨਾਲ।
ਲੈ ਲਓ ਤੁਸੀਂ, ਆਇਓ, ਚੱਲੋ ਅੱਜ ਚੱਲੋ।
ਚੱਲ ਫਿਰ ਸ਼ੁਰੂਆਤ ਆਪਣੇ ਘਰ ਤੋਂ ਹੀ ਕਰਦੇ
ਚਲੋ ਇੱਥੋਂ ਮੰਗੋ, ਚੱਕ ਲਓ ਕੀ ਚੱਕਣਾ।
ਆ। ਲਿਆ ਭਗਤਾ,
ਸੈਲਰੀ ਕਿੰਨੀ ਪੈਂਦੀ? ਸੈਲਰੀ ਬਣ ਜਾਂਦੀ ਦਿਹਾੜੀ ਪੂਰੀ ਸ਼ਾਮ ਨੂੰ ਪਊਏ ਜਿੰਨੀ।
ਉਹ ਆਪ ਵਿਚਾਰਾ ਭਾਂਡੇ ਧੋਣ। ਚਲੋ ਸਹੀ ਆ ਬਾਬਾ, ਓਕੇ, ਜਾਓ ਅੱਗੋਂ ਹੋਇਆ ਫਿਰ ਫੇਰ ਆ ਜਾਓ।
ਚਲੋ ਠੀਕ ਹੈ ਜੀ, ਚਲੋ ਠੀਕ ਹੈ।
ਉਦੋਂ ਤੱਕ ਅਸੀਂ ਰੋਟੀ ਰੂਟੀ ਪਕਾਉਂਦੇ ਆ ਤੇ ਛਕ ਜਾਇਆ ਜੀ।